ਲਓ ਵੀ ਦੋਸਤੋ, ਅਸੀਂ ਅੱਜ ਇੱਕ ਢਾਬੇ ਤੇ ਖੜੇ ਹੋਏ ਹਾਂ ਜੀ ਤੇ ਇਹ ਸਾਡੇ ਜਿਹੜੇ ਬਾਈ ਆ ਡਰਾਈਵਰ, ਇਹਦੇ ਨਾਲ ਕੀ ਗੱਲਬਾਤ ਹੋਈ ਆ ਸਾਨੂੰ ਸਾਰਾ ਕੁਝ ਦੱਸਣਗੇ। ਠੀਕ ਹੈ ਬਾਈ?
ਠੀਕ ਹੈ ਬਾਈ।
ਆ ਕੀ ਸੱਟ ਫੇਟ ਚ ਕਿਵੇਂ ਮਾਰੀ ਫਿਰਦੇ ਹੋ ਬਾਈ?
ਬਾਈ, ਹਿਮਾਚਲ ਗਿਆ ਸੀ ਗੱਡੀਆਂ ਲੈ ਕੇ, ਮੈਂ ਡਰਾਈਵਰ ਹਾਂ।
ਅੱਛਾ।
ਤੇ ਆਹ ਦੇਖ ਲਓ ਜੀ।
ਆਹ ਦੇਖੋ ਬਾਈ, ਰੋੜੇ ਮਾਰੇ ਇਹਨਾਂ ਦੀ ਗੱਡੀ 'ਚ, ਰੋੜੇ ਆ ਪਏ ਆ। ਇਹ ਬਾਈ ਉਵੇਂ ਪਏ ਆ ਰੋੜੇ, ਤੁਸੀਂ ਇਹ ਦਿਖਾਉਣ ਦੇ ਮਾਰੇ ਰੱਖੇ ਹੋਏ ਆ ਰੋੜੇ?
ਹੋਰ ਜੀ, ਮੈਂ ਤਾਂ ਜਾਨ ਬਚਾ ਕੇ ਮਸਾਂ ਭੱਜ ਕੇ ਆਇਆ ਜੀ। ਜੇ ਆ ਬਾਈ ਜੀ ਨਾ ਆਉਂਦੇ ਮੁਲਾਜ਼ਮ ਤਾਂ ਮਾਰੇ ਗਏ ਸੀ ਅੱਜ।
ਅੱਛਾ ਜੀ। ਅੱਛਾ, ਇਹਨਾਂ ਕਰਕੇ ਤੁਹਾਡੀ ਜਾਨ ਬਚੀ ਹੈ ਬਾਈ?
ਇਹਨਾਂ ਕਰਕੇ ਜਾਨ ਬਚੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੱਸੋ ਜੀ, ਕਿਵੇਂ ਇਹਨਾਂ ਦੀ ਜਾਨ ਕਿਵੇਂ ਬਚੀ ਹੈ? ਤੁਸੀਂ ਢਾਬੇ ਤੇ ਆਏ ਆ, ਅਸੀਂ ਢਾਬੇ ਤੇ ਦੇਖ ਰਹੇ ਹਾਂ ਵੀ ਇਹਨਾਂ ਦੀ ਢਾਬੇ ਤੇ ਤੁਸੀਂ ਜਾਨ ਬਚਾਈ। ਅਸੀਂ ਦੇਖਿਆ ਤੁਸੀਂ ਇਹਨਾਂ ਨੂੰ ਪਾਣੀ ਪਿਆ ਰਹੇ ਹੋ।
ਹਾਂਜੀ।
ਕੀ ਘਟਨਾ ਹੋਈ ਹੈ ਜੀ?
ਇਹ ਉਹ ਉੱਥੋਂ ਆਈ ਜਾਂਦੇ ਸੀਗੇ ਮਗਰੋਂ, ਮੈਂ ਦੇਖ ਲਏ।
ਜੀ।
ਮਗਰ ਇਹਨਾਂ ਦੇ ਦੋ ਗੱਡੀਆਂ ਲੱਗੀਆਂ ਹੋਈਆਂ ਸੀਗੀਆਂ।
ਅੱਛਾ ਜੀ।
ਦੋ ਮੋਟਰਸਾਈਕਲ ਸੀਗੇ ਜੀ।
ਜੀ।
ਤੇ ਮੈਂ ਜਦੋਂ ਦੇਖਿਆ, ਮੈਂ ਕਿਹਾ ਵੀ ਇਹ ਤਾਂ ਇਹਦੀ ਜਾਨ ਦੇ ਮਗਰ ਪਏ ਆ ਬੰਦੇ ਦੀ ਤੇ। ਮੈਂ ਨਾਲ ਹੀ ਮਗਰ ਗੱਡੀ ਲਾਈ, ਨਾਲ ਮੇਰੇ ਇੱਕ ਹੋਰ ਮੁਲਾਜ਼ਮ ਸੀ, ਉਹਨਾਂ ਨੂੰ ਮੈਂ ਥਾਣੇ ਭੇਜਤਾ।
ਅੱਛਾ, ਆ ਢਾਬੇ ਤੇ ਮਤਲਬ ਕੀ ਆ ਕੇ ਇਹਨਾਂ ਦੀ ਜਾਨ ਬਚੀ ਹੈ।
ਹਾਂਜੀ।
ਢਾਬੇ ਤੇ ਤੁਸੀਂ ਚਾਹ ਪੀ ਰਹੇ ਸੀ?
ਹਾਂਜੀ, ਮੈਂ ਚਾਹ ਪੀ ਰਿਹਾ ਸੀਗਾ ਜੀ।
ਅੱਛਾ ਜੀ।
ਫਿਰ ਮੈਂ ਉੱਥੇ ਜਦੋਂ ਦੇਖਿਆ, ਮੈਂ ਉਧਰ ਨੂੰ ਗੱਡੀ ਲੈ ਕੇ ਗਿਆ।
ਜੀ।
ਮੇਰੇ ਨਾਲ ਇੱਕ ਹੋਰ ਮੁਲਾਜ਼ਮ ਸੀਗੇ।
ਜੀ।
ਉਹਨਾਂ ਨੂੰ ਮੈਂ ਥਾਣੇ ਭੇਜਤਾ। ਮੈਂ ਕਿਹਾ ਵੀ ਪਹਿਲਾਂ ਤਾਂ ਇਹਨਾਂ ਦੇ ਫੋਨ ਕਰੋ ਘਰੇ।
ਹਾਂ।
ਸਾਰਾ ਫਿਰ ਇੱਥੇ ਇਹਨਾਂ ਨੂੰ ਪਾਣੀ ਵਗੈਰਾ ਪਿਆਇਆ।
ਹਾਂ, ਅੱਗੇ ਆ ਜਾ ਮਾੜਾ ਜਿਹਾ ਬਾਈ, ਅੱਗੇ ਆ ਜਾਓ। ਜਨਾਬ, ਇਹਨਾਂ ਸੱਟ ਕਿੱਥੇ ਕਿੱਥੇ ਸੱਟ ਲੱਗੀ ਹੋਈ ਹੈ ਜੀ?
ਇੱਕ ਆ ਦੇਖੋ ਜੀ, ਹੱਥ ਤੇ ਵੱਜੀ ਆ।
ਅੱਛਾ ਜੀ।
ਇੱਕ ਇਹ ਕਹਿੰਦੇ ਆ ਵੀ ਇੱਧਰ ਵੱਜੀ ਆ ਥੱਲੇ ਪੈਰਾਂ ਤੇ। ਇੱਕ ਇੱਥੇ ਦਾ।
ਪੈਰ ਤੇ ਵੱਜੀ, ਮੱਥੇ ਤੇ ਵੀ ਬਾਈ?
ਮੱਥੇ ਤੇ ਵੀ ਹੈ ਜੀ, ਵਾਹਵਾ ਸੱਟ ਹੈ।
ਮੱਥੇ ਤੇ ਕਾਫੀ ਸੱਟ ਹੈ ਬਾਈ, ਹਨਾ? ਇਹ ਗੱਡੀ ਬਾਈ ਆਪਾਂ ਗੱਡੀ ਲੈ ਕੇ ਗਏ ਸੀਗੇ?
ਹਾਂਜੀ, ਆਪਣੀ ਆਪਦੀਆਂ ਹੀ ਗੱਡੀਆਂ ਜੀ।
ਅੱਛਾ, ਗੱਡੀ ਆਪਣੀਆਂ ਹੈ।
ਹਾਂਜੀ।
ਘੁੰਮਣ ਗਏ ਸੀ ਕਿ ਗੇੜਾ ਲਾਉਣ ਗਏ ਸੀ?
ਗੇੜਾ ਲਾਉਣ ਗਏ ਸੀਗੇ ਜੀ।
ਆ ਦੇਖੋ ਜੀ, ਗਰੀਬ ਬੰਦਾ ਹੈ, ਇਹਦੀ ਆ ਗੱਡੀ ਹੈ ਜੀ, ਸ਼ੀਸ਼ੇ ਭੰਨ ਤੇ ਬੁਰੀ ਤਰ੍ਹਾਂ ਨਾਲ ਆ ਚਾਰੇ ਗੱਡੀ ਦੇ ਸ਼ੀਸ਼ੇ ਭੰਨੇ ਹੋਏ ਆ। ਤੇ ਆ ਤੁਸੀਂ ਮਗਰ ਦੇਖ ਰਹੇ ਹੋ, ਗੱਡੀ ਦੇ ਰੋੜੇ ਮਾਰੇ ਹੋਏ ਆ। ਤੇ ਬਾਈ ਫਿਰ ਤੁਸੀਂ ਘਰ ਦਾ ਗੁਜ਼ਾਰਾ ਇਹ
ਇਹਨਾਂ ਗੱਡੀਆਂ ਕਰਕੇ ਆਪਣਾ ਗੁਜ਼ਾਰਾ ਚੱਲਦਾ ਜੀ।
ਜੀ।
ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਸ਼ੀਸ਼ੇ ਵੀ ਭੰਨੇ ਗਏ ਆ।
ਹੋਰ ਤੁਹਾਡੀਆਂ ਕਿਹੜੀਆਂ ਕਿਹੜੀਆਂ ਗੱਡੀਆਂ ਇੱਥੇ ਬਾਈ, ਕਿਹੜੀਆਂ ਕਿਹੜੀਆਂ ਗੱਡੀਆਂ ਤੁਸੀਂ ਲੈ ਕਿਹੜੀਆਂ ਕਿਹੜੀਆਂ ਗੱਡੀਆਂ ਲੈ ਕੇ ਆਏ ਹੋ ਤੁਸੀਂ ਉੱਥੇ?
ਤੇ ਹੋਰ ਗੱਡੀਆਂ ਬਹੁਤ ਆ ਜੀ ਆਪਣੇ ਕੋਲ। ਆਪਣੇ ਕੋਲ ਸੀਗੀ ਨੋਵਾ ਸੀਗੀ ਆਪਣੇ ਕੋਲ, ਤੇ ਸਕਾਰਪੀਓ ਆ, ਤੇ ਕਈ ਗੱਡੀਆਂ ਆਪਣੇ ਕੋਲੇ।
ਅੱਛਾ ਜੀ। ਜੀ।
ਤੇ ਮੇਰਾ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਡਰਾਈਵਰਾਂ ਨੂੰ ਤੇ ਸਾਰੇ ਇਕੱਠੇ ਹੋ ਜਾਣ ਬਾਈ ਬਣਿਆ, ਇਕੱਠੇ ਹੋਣਾ ਪੈਣਾ।
ਇਕੱਠੇ ਹੋਣਾ ਪੈਣਾ ਬਾਈ। ਆਹ ਤੁਸੀਂ ਰੋਡ ਦੇਖ ਰਹੇ ਹੋ, ਇਹ ਰੋਡ ਤੇ ਜਨਾਬ ਹੈ, ਇਹ ਇਹਨਾਂ ਨੇ ਭੱਜ ਕੇ ਜਾਨ ਬਚਾਈ ਹੈ। ਜੇ ਇਹ ਨਾ ਹੁੰਦੇ ਤਾਂ ਇਹਨਾਂ ਦਾ ਬਾਈ ਨੁਕਸਾਨ ਹੋ ਗਿਆ ਸੀਗਾ। ਤੇ ਇਹ ਪੰਜਾਬ ਪੁਲਿਸ ਦੇ ਆਪਣਾ ਨਵੇਂ ਛੋਟੀ ਉਮਰ ਦੇ ਹੈਗੇ ਆ ਮੁਲਾਜ਼ਮ ਹੈ।
ਹਾਂਜੀ।
ਤੇ ਬਾਈ ਜੀ ਫਿਰ ਆਪਾਂ ਇਹਨਾਂ ਦਾ ਜੋ ਘਟਨਾ ਘਟੀ, ਤੁਸੀਂ ਪਿੱਛੇ ਜਾ ਰਹੇ ਸੀ ਕਿ ਤੁਸੀਂ ਆਪਣੀ ਡਿਊਟੀ ਤੇ ਤਾਇਨਾਤ ਸੀਗੇ ਜੀ?
ਅਸੀਂ ਤਾਂ ਜੀ ਉੱਥੇ ਸਾਨੂੰ ਇੱਕ ਖਬਰ ਮਿਲੀ ਸੀਗੀ ਵੀ ਉੱਧਰ ਪਤਾ ਨਹੀਂ ਕੁਛ ਸੀਗਾ, ਤਾਂ ਦੱਸ ਨਹੀਂ ਸਕਦੇ ਸੀ ਤੁਹਾਨੂੰ ਅਸੀਂ।
ਹੂੰ ਹੂੰ
ਤੇ ਉਧਰੋਂ ਆ ਰਹੇ ਸੀਗੇ ਅਸੀਂ ਥਾਣੇ ਵੱਲ ਨੂੰ।
ਜੀ।
ਮੈਂ ਰਾਹ 'ਚ ਦੇਖਿਆ, ਮੈਂ ਕਿਹਾ ਵੀ ਇਹਨਾਂ ਦੇ ਤਾਂ ਐਂ ਹੋ ਰਿਹਾ ਹੈਗਾ। ਫਿਰ ਮੈਂ ਉਹਨਾਂ ਦੇ ਮਗਰ ਗੱਡੀ ਲਾਈ।
ਕਿੰਨੇ ਜਾਣੇ ਸੀਗੇ ਬਾਈ ਉਹ ਟੋਟਲ?
ਟੋਟਲ ਗੱਡੀਆਂ ਦੋ ਗੱਡੀਆਂ ਸੀਗੀਆਂ।
ਕਿਹੜੀਆਂ ਕਿਹੜੀਆਂ ਗੱਡੀਆਂ ਸੀਗੀਆਂ?
ਦੋ ਗੱਡੀਆਂ ਸੀਗੀਆਂ ਜਿਹੜੀਆਂ ਆਪਣੀਆਂ ਨਾਰਮਲ ਹੁੰਦੀਆਂ ਹੈਗੀਆਂ SUV, ਉਹ ਦੋ ਗੱਡੀਆਂ ਸੀਗੀਆਂ, ਦੋ ਮੋਟਰਸਾਈਕਲ ਸੀਗੇ।
okay. ਯਾਰ ਜਦੋਂ ਉਹਨਾਂ ਕੋਲੇ ਬਾਈ ਜੀ ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਤੇ ਫਿਰ ਉਹ ਮਰੂਤੀ ਗੱਡੀ ਖੋਹਣ ਮਗਰ ਕਿਉਂ ਪਏ ਉਹਨਾਂ ਨੂੰ?
ਕਿਉਂ ਉਹਨਾਂ ਨੂੰ ਇਹ ਹੁੰਦਾ ਵੀ ਡਰਾਈਵਰਾਂ ਦੇ ਕੋਲ ਪੈਸੇ ਧੇਲੇ ਹੋਣਗੇ।
ਡਰਾਈਵਰ ਆ, ਪੈਸੇ ਧੇਲੇ ਹੋਣਗੇ, ਬਾਕੀ ਜਾਨ ਮਗਰ ਪਏ ਆ, ਬੰਦਾ ਕੁਝ ਵੀ ਕਰ ਸਕਦਾ।
ਬਾਈ, ਇਹ ਪੰਜਾਬੀਆਂ ਨਾਲ ਕਿਉਂ ਹੋ ਰਿਹਾ ਬਾਈ? ਇਹ ਤੋਂ ਪਹਿਲਾਂ ਕਿੰਨੇ ਪੰਜਾਬੀਆਂ ਨਾਲ ਇਹ ਘਟਨਾਵਾਂ ਹੋ ਚੁੱਕੀਆਂ? ਕਿਉਂਕਿ ਲੋਕ ਫਿਰ ਵੀ ਸਿਆਣੇ ਨਹੀਂ ਬਣ ਰਹੇ, ਫਿਰ ਵੀ ਲੋਕ ਵਾਰ-ਵਾਰ ਜਾਂਦੇ ਆ ਯਾਰ। ਕੀ ਚੱਕਰ ਕੀ ਹੈ ਵੀ ਪੰਜਾਬੀਆਂ ਨਾਲ ਕਿਉਂ ਇਹੋ ਜਿਹੀ ਹਰਕਤ ਹੋ ਰਹੀ ਹੈ?
ਜੀ? ਇਹ ਥੱਪੜ ਕਰਕੇ ਹੋਈ ਹੈ ਜੀ ਇਹ ਸਾਰੀ ਉਹ।
ਸੋਚਦਾ ਥੱਪੜ ਵੱਜਾ ਉਹ ਗਲਤ ਹੈ ਨਾ।
ਹਾਂਜੀ ਹਾਂਜੀ, ਉਹਦਾ ਸਾਰਿਆਂ ਤੇ ਅਸਰ ਪੈਂਦਾ ਜੀ ਇਹ ਗੱਲ ਦਾ।
ਫਿਰ
ਤੇ ਮੈਂ ਕਹਿੰਦਾ ਬਾਈਕਾਟ ਕਰਨਾ ਚਾਹੀਦਾ ਆਪਾਂ ਨੂੰ ਹਿਮਾਚਲ ਦਾ ਜੀ। ਫਿਰ ਉਹਨਾਂ ਨੂੰ ਪਤਾ ਲੱਗੂ, ਜੇ 2 ਸਾਲ ਆਪਾਂ ਨਾ ਗਏ ਨਾ ਉੱਥੇ ਤੇ ਇਹਨਾਂ ਦੀਆਂ ਦੁਕਾਨਦਾਰੀਆਂ ਬੰਦ ਹੋ ਜਾਣਗੀਆਂ। ਆਪ ਇਹ ਸਾਰੇ ਇੱਥੇ ਆਪਣੇ ਚੰਡੀਗੜ੍ਹ ਹਿਮਾਚਲ ਗਏ ਇੱਥੇ ਫਿਰਦੇ ਆ।
ਲਓ ਪਾਣੀ ਪੀਓ ਬਾਈ, ਪਾਣੀ ਪੀਓ, ਪਾਣੀ ਪੀਓ। ਦੇਖੋ ਬਾਈ, ਬਾਈ ਦੀ ਹਾਲਤ ਉਹਨਾਂ ਨੇ ਕੁੱਟ-ਕੁੱਟ ਕੇ ਕਿਵੇਂ ਕਰਤੀ ਹੈ ਨਾ। ਇਹ ਪੰਜਾਬ ਦੇ ਹਾਲਾਤ ਹੋ ਚੁੱਕੇ ਆ, ਪੰਜਾਬੀ ਕਿਤੇ ਬਾਹਰ ਆਉਣ ਜੋਗਾ ਨਹੀਂ ਰਿਹਾ। ਜਿਹੜੇ ਲੋਕ ਪੰਜਾਬ ਪੁਲਿਸ ਨੂੰ ਮਾੜਾ ਕਹਿੰਦੇ ਆ, ਉਹਨਾਂ ਵਾਸਤੇ ਇਹ ਅਸੀਂ ਦੱਸ ਦਈਏ ਵੀ ਪੰਜਾਬ ਪੁਲਿਸ ਇੱਕ ਬਹੁਤ ਵਧੀਆ ਆਪਦੇ ਕਾਰਜ ਕਰ ਰਹੀ ਹੈ, ਆਪਦੀ ਜ਼ਿੰਮੇਵਾਰੀ ਨਿਭਾ ਰਹੀ ਹੈ। ਜੇ ਇਹ ਨਾ ਹੁੰਦੇ ਤਾਂ ਮੈਨੂੰ ਲੱਗਦਾ ਵੀ ਇਹਨਾਂ ਦੀ ਜਾਨ ਵੀ ਜਾ ਸਕਦੀ ਸੀਗੀ। ਪਰਿਵਾਰ ਦੇ ਵਿੱਚ ਕੌਣ ਕੌਣ ਬਾਈ, ਕਿੰਨੇ ਬਾਲ ਬੱਚੇ ਆ, ਕਿੰਨੇ ਪਰਿਵਾਰ ਦੇ ਵਿੱਚ ਟੋਟਲ ਮੈਂਬਰ ਹੈ ਜੀ, ਕਿਵੇਂ ਉਹਦਾ ਗੁਜ਼ਾਰਾ ਕਰਦੇ ਹੋ ਹਨਾ?
ਹਾਂਜੀ, ਆਹ ਗੱਡੀਆਂ ਨਾਲ ਹੀ ਆਪਣਾ ਗੁਜ਼ਾਰਾ ਘਰ ਦਾ ਚੱਲ ਰਿਹਾ ਜੀ।
ਆਹ ਗੱਡੀ ਦਿਖਾਓ ਮਾੜੀ ਜੀ, ਗੱਡੀ ਦਾ ਜਿਹੜਾ ਤੁਹਾਡੇ ਭੰਨ ਤੋੜ ਹੋਈ ਹੈ।
ਆਹ ਵੇਖੋ ਜੀ,
ਆਹ ਦੇਖੋ ਬਾਈ, ਆਹ
ਆਹ ਦੇਖੋ ਡਲੇ ਦੇਖੋ, ਰੋੜੇ ਵੇਖੋ ਜੀ,
ਜੀ, ਆਹ ਗੱਡੀ 'ਚ ਰੋੜੇ ਪਾਉਂਦੇ ਆ ਬਾਈ, ਤੇ ਬਠਿੰਡੇ ਦਾ ਨੰਬਰ ਗੱਡੀ ਹੈ ਇਹ। ਆਹ ਸ਼ੀਸ਼ੇ ਭੰਨਦੇ ਬਾਈ ਚੰਗੀ ਤਰ੍ਹਾਂ, ਬੁਰੀ ਤਰ੍ਹਾਂ। ਆਹ ਤੁਹਾਨੂੰ ਚੰਗੀ ਤਰ੍ਹਾਂ ਵੀਡੀਓ ਦਿਖਾਉਂਦੇ ਆ। ਆਹ ਦੇਖੋ ਜੀ, ਤੇ ਗਰੀਬ ਬੰਦਾ ਬਾਈ। ਤੇ ਕਾਗਜ਼ ਪੱਤਰ ਬਾਈ ਪੂਰੇ ਆ?
ਪੂਰੇ ਓਕੇ ਆ ਜੀ ਸਭ ਕੁਛ।
ਠੀਕ ਹੈ
ਤੇ ਹੁਣ ਕਾਨੂੰਨ ਨੂੰ ਚਾਹੀਦਾ ਗਾ ਵੀ ਮੈਨੂੰ ਇਨਸਾਫ ਦਿੱਤਾ।
ਬਾਈ। ਉੱਥੋਂ ਦੀ ਕਹਿੰਦੇ ਪੁਲਿਸ ਵੀ ਧੱਕਾ ਕਰਦੀ ਹੈ ਯਾਰ ਅੱਜ।
ਧੱਕਾ ਹੀ ਆ ਜੀ, ਹੋਰ ਕੀ ਆ ਜੀ।
ਇਹ ਪੰਜਾਬ ਪੁਲਿਸ ਵਾਲੇ ਤੇ ਉਹਨਾਂ ਵਿੱਚ ਕਿੰਨਾ ਕੁ ਫਰਕ ਹੈ ਬਾਈ? ਇਹ ਧੱਕਾ ਕਰਦੇ ਉਹਨਾਂ ਨਾਲੋਂ?
ਨਾ ਜੀ ਨਾ, ਪੂਰਾ ਹੀ ਫਰਕ ਆ ਜੀ। ਇਹ ਤਾਂ ਜਾਨਾਂ ਬਚਾਉਂਦੇ ਆ, ਤਾਂ ਜੇ ਕੋਈ ਗੱਡੀ ਨੂੰ ਕੁਛ ਹੋ ਜੇ ਤਾਂ ਆਪ ਹੈਲਪ ਕਰਦੇ ਆ ਜੀ, ਤੇ ਦੂਜੇ ਤਾਂ ਫੋਨ ਤੱਕ ਹੀ ਜਾਂਦੇ ਆ ਜੀ, ਜੋ ਵੀ ਜੇਬਾਂ 'ਚ ਉਹ ਵੀ ਖੋਹ ਲੈਂਦੇ ਆ ਜੀ।
ਹੂੰ। ਤੇ ਬਾਈ ਤੁਹਾਡਾ ਪੈਸਾ ਧੇਲਾ ਸੇਫ ਹੈ ਕਿ ਉਹ ਪੈਸੇ ਮੋਬਾਈਲ ਜਾਂ ਪੈਸਾ ਥੋੜਾ ਖੋਹ ਲਿਆ ਕਿ ਸੇਫ ਹੈ ਉਹ?
ਜੀ ਮੋਬਾਈਲ ਤਾਂ ਮੇਰਾ ਉੱਥੇ ਡਿੱਗ ਪਿਆ ਜੀ।
ਅਸਲ ਥੱਲੇ ਡਿੱਗ ਪਿਆ ਜੀ ਫੋਨ, ਥੱਲੇ ਡਿੱਗ ਪਿਆ।
ਹਾਂਜੀ,
ਕਿੰਨੇ ਦਾ ਫੋਨ ਸੀ ਵੀਰੇ?
ਫੋਨ ਸੀਗਾ ਲੱਖ ਰੁਪਏ ਦਾ ਜੀ।
ਲੱਖ ਰੁਪਏ ਦਾ ਫੋਨ ਸੀ।
ਹਾਂਜੀ।
ਆਹ ਦੇਖੋ ਦੋਸਤੋ, ਬਹੁਤ ਜਿਹੜਾ ਹੋ ਰਹੀਆਂ ਨਾ ਇਹ ਘਟਨਾਵਾਂ, ਇਹਨਾਂ ਨੂੰ ਰੋਕਣਾ ਪੈਣਾ। ਜਨਾਬ, ਇਹ ਜਿਹੜੀਆਂ ਘਟਨਾਵਾਂ ਹੋ ਰਹੀਆਂ, ਇਹਨਾਂ ਲਈ ਹੁਣ ਪੰਜਾਬ ਵਾਲਿਆਂ ਨੂੰ ਕੀ ਕਰਨਾ ਚਾਹੀਦਾ? ਚਾਹੇ ਡਰਾਈਵਰ ਹੈ ਜੀ, ਚਾਹੇ ਬੱਸਾਂ ਦੇ ਡਰਾਈਵਰ ਹੈ, ਚਾਹੇ ਟਰੱਕਾਂ ਦੇ ਡਰਾਈਵਰ ਹੈ, ਚਾਹੇ ਕਾਰਾਂ ਦੇ ਡਰਾਈਵਰ ਹੈ, ਉਹਨਾਂ ਨੂੰ ਕੀ ਕਰਨਾ ਚਾਹੀਦਾ ਜੀ? ਕੀ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਡਰਾਈਵਰ ਵੀਰਾਂ ਨੂੰ?
ਦੇਖੋ, ਪਹਿਲੀ ਤਾਂ ਗੱਲ ਆ ਵੀ ਉੱਥੇ ਪੂਰਾ ਆਪਦੀ ਸੇਫਟੀ ਨਾਲ ਜਾਓ, ਠੀਕ ਆ।
ਹੂੰ
ਹੁਣ ਲਾਇਸੈਂਸ ਲੈ ਕੇ ਕੋਲੇ ਤੇ ਕੁਛ ਨਾਲ ਰੱਖਣਾ ਵੀ ਚਾਹੀਦਾ ਸੇਫਟੀ ਵਾਸਤੇ, ਸੈਲਫ ਡਿਫੈਂਸ ਵਾਸਤੇ, ਠੀਕ ਹੈ ਜੀ।
ਹੂੰ ਹੂੰ
ਤੇ ਬਾਕੀ ਹੁਣ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਹਿਮਾਚਲ ਸਰਕਾਰ ਨਾਲ ਗੱਲ ਕਰੇ, ਇਹਨਾਂ ਚੀਜ਼ਾਂ ਨੂੰ ਜਿੰਨੀ ਛੇਤੀ ਹੋ ਸਕੇ ਉਨੀ ਛੇਤੀ ਰੋਕਿਆ ਜਾਵੇ, ਕਿਉਂਕਿ ਨਹੀਂ ਤਾਂ ਦੇਸ਼ ਦੇ ਹਾਲਾਤ ਬਹੁਤ ਖਰਾਬ ਹੋ ਜਾਣੇ ਆ।
ਹੂੰ।
ਤੇ ਨਾਲੇ ਬਾਈ, ਨਾਲੇ ਗੱਲ ਇਹ ਵੀ ਹੈ, ਕਹਿੰਦੇ ਵੀ ਜਾਣ ਬੁੱਝ ਕੇ ਮੁੱਦਾ ਭੜਕਾਇਆ ਜਾ ਰਿਹਾ, ਵੀ ਇਹੋ ਜਿਹੀ ਗੱਲਬਾਤ ਹੈ ਨਹੀਂ, ਹਿਮਾਚਲ ਵਾਲੇ ਕਿਸੇ ਨੂੰ ਕੋਈ ਤੰਗ ਨਹੀਂ ਕਰਦੇ, ਕੁੱਟਦੇ ਮਾਰਦੇ ਨਹੀਂ, ਕਹਿੰਦੇ ਵੀ ਸਾਰੀਆਂ ਗੱਲਾਂ ਬਣਾਈਆਂ ਜਾ ਰਹੀਆਂ ਇਹ।
ਤੇ ਆ ਜੀ ਹੁਣ ਤੁਹਾਡੇ ਸਾਹਮਣੇ ਆ ਜੀ, ਜੋ ਆ ਮੋਬਾਈਲ 'ਤੇ ਦੇਖਦੇ ਹਾਂ ਆਪਾਂ, ਖਬਰਾਂ 'ਚ ਦੇਖਦੇ ਹਾਂ।
ਹੂੰ
ਤੇ ਹੁਣ ਕੌਣ ਆ ਮੁੱਦਾ ਭੜਕਾ ਰਿਹਾ, ਕੌਣ ਕੀ ਕਰ ਰਿਹਾ, ਇਹ ਤਾਂ ਸਰਕਾਰਾਂ ਦੀ ਜ਼ਿੰਮੇਵਾਰੀ ਆ। ਸਰਕਾਰਾਂ ਜਿਵੇਂ ਸਰਕਾਰਾਂ ਨੂੰ ਚਾਹੀਦਾ ਇਹ ਹਰ ਕੁਛ।
ਹੂੰ ਆ ਬਾਈ ਸਾਹਮਣੇ ਢਾਬਾ, ਢਾਬੇ ਕੋਲੇ ਆ ਕੇ ਬਾਈ ਨੇ ਆਪਦੀ ਜਾਨ ਬਚਾਈ ਹੈ ਜੀ। ਇਹ ਗੱਡੀ ਦੀ ਭੰਨ ਤੋੜ ਹੋ ਚੁੱਕੀ ਹੈ, ਤੁਸੀਂ ਦੇਖੋ ਇੱਥੋਂ ਵੀ ਲਾਈਟਾਂ ਭੰਨੀਆਂ। ਤੇ ਸੋ ਆ ਤੁਸੀਂ ਦੇਖ ਰਹੇ ਹੋ ਬਠਿੰਡਾ ਨੰਬਰ ਗੱਡੀ ਸੀਗੀ ਜੀ। ਤੇ ਆਹ ਦੇਖੋ ਜੀ, ਇਹ ਗੋਤ ਬਾਈ ਦਾ ਬਰਾੜ ਸਾਹਿਬ ਬਾਈ, ਗੋਤ ਬਰਾੜ ਆਪਣਾ, ਠੀਕ ਹੈ ਜੀ।
ਬਾਈ ਜੀ ਇਹ ਹਾਂਜੀ ਹਾਂਜੀ ਬਾਈ ਜੀ, ਜੇ ਇਹਨਾਂ ਘਟਨਾਵਾਂ ਤੇ ਨਾ ਠੱਲ ਪਈ ਤਾਂ ਮੈਨੂੰ ਲੱਗਦਾ ਕੰਮ ਖਰਾਬ ਹੋ ਜਾਊਗਾ ਸਾਰਾ ਕੁਝ ਜੀ।
ਤੇ ਕੰਮ ਤਾਂ ਬਾਈ ਖਰਾਬ ਹੋਇਆ ਹੀ ਪਿਆ
ਤੇ ਇਹਨਾਂ ਨੂੰ ਰੋਕੋ ਨਾ, ਸਰਕਾਰ ਨੂੰ ਚਾਹੀਦਾ ਵੀ ਰੋਕਿਆ ਜਾਵੇ।
ਬਾਈ। ਆਪਣੇ ਲੋਕ ਹੀ ਕਿਉਂ ਜਾਂਦੇ ਆ ਯਾਰ? ਆਪਣੇ ਲੋਕਾਂ ਨੂੰ ਕੀ ਇਹੋ ਜਿਹਾ ਭੂਤ ਸਵਾਰ ਹੈ ਵੀ ਲੋਕ ਯਾਰ ਮੁੜ ਮੁੜ ਉੱਧਰ ਜਾਂਦੇ ਆ?
ਆਪਣਾ ਤਾਂ ਘੁੰਮਣ ਖਾਤਰ ਹੀ ਬਸ, ਪਹਾੜਾਂ ਖਾਤਰ।
ਫਿਰ ਬਾਈ ਹੁਣ ਆਪਾਂ ਘੁੰਮਣ ਜਾਂਦੇ ਆ, ਫਿਰ ਉਹ ਸਵਾਦ ਲੈ ਲਿਆ ਆਪਾਂ।
ਤੇ ਆਪਣਾ ਤਾਂ ਚਲੋ ਆਪਣਾ ਸਾਡਾ ਤਾਂ ਕੰਮ ਆ ਜੀ, ਸਾਡੇ ਕੋਈ ਅਸੀਂ ਤੇ ਗੱਡੀਆਂ ਦੇਣੀਆਂ ਏ, ਹਾਂ ਸਾਡੀ ਤਾਂ ਰੋਜੀ ਰੋਟੀ ਇਹ ਤੋਂ ਹੈ।
ਹੂੰ ਨਹੀਂ, ਤੁਹਾਡੀ ਨਹੀਂ ਗੱਲ ਕਰਦੇ, ਤੁਸੀਂ ਤਾਂ ਬਾਈ ਡਰਾਈਵਰ ਹੋ। ਜੇ ਹੁਣ ਤੁਸੀਂ ਇਕੱਠੇ 50-50 ਗੱਡੀਆਂ ਲੈ ਕੇ ਜਾਓ ਤਾਂ ਤੁਹਾਡੇ ਕੋਲ ਥੋੜੀ ਹਵਾ ਕਣੀ ਕੋਈ ਝਾਕ ਨਹੀਂ ਸਕਦਾ, ਇਹ ਸੱਚ ਹੈ।
ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਰੇ ਡਰਾਈਵਰ ਵੀਰ ਇਕੱਠੇ ਹੋ ਕੇ ਜਾਣ ਤਾਂ ਫੇਰ ਹੀ ਕੋਈ ਗੱਲ ਬਣ ਸਕਦੀ ਹੈ, ਜੇ ਆਪਾਂ ਏਕਾ ਦਿਖਾਵਾਂਗੇ ਤਾਂ ਜੀ।
ਤੇ ਬਾਈ ਹੁਣ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀਗਾ ਵੀ ਜੇ ਕੋਈ ਕਿਸੇ ਨਾਲ ਧੱਕਾ ਹੁੰਦਾ ਮੈਂ ਉਹਨਾਂ ਦੇ ਨਾਲ ਖੜੂੰਗਾ, ਤਾਂ ਕਿਸੇ ਵੀ ਤਰ੍ਹਾਂ ਦਾ ਮੈਂ ਪੰਜਾਬ ਦੇ ਵੀਰਾਂ ਨਾਲ ਧੱਕਾ ਨਹੀਂ ਹੋਣ ਦੇਣਾ। ਹੁਣ ਉਹਨਾਂ ਚੀਜ਼ਾਂ ਦੇ ਨਾਲ ਤੁਹਾਡਾ ਸਾਥ ਦੇ ਰਹੇ ਆ ਕਿ ਉਹ ਚੀਜ਼ਾਂ ਤੋਂ ਭੱਜ ਰਹੇ ਆ?
ਤੇ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਜੀ ਸਾਰਾ ਕੁਛ। ਪਰ ਆਪਣੀ ਸਰਕਾਰ ਨੂੰ ਵੀ ਚਾਹੀਦਾ ਕਿ ਹਿਮਾਚਲ ਸਰਕਾਰ ਨਾਲ ਗੱਲਬਾਤ ਬਹਿ ਕੇ ਕਰਨ, ਫੇਰ ਹੀ ਕੋਈ ਹੱਲ ਨਿਕਲ ਸਕਦਾ ਜੀ।
ਹੂੰ ਬਾਈ ਹੁਣ ਜਿਵੇਂ ਹਿਮਾਚਲ ਵਾਲੇ ਲੋਕ ਇਹਨਾਂ ਨਾਲ ਪੈਸਾ ਕਮਾਉਂਦੇ ਆ, ਆਪਾਂ ਜਾਂਦੇ ਆ ਟੂਰਿਸਟ ਵੀਜ਼ੇ ਤੇ ਜਾਂਦੇ ਆ ਜਾਂ ਬਾਹਰ ਲੋਕ ਆਉਂਦੇ ਆ, ਘੱਟੋ ਘੱਟ ਵੀ ਇੱਕ ਜਾਣੇ ਤੋਂ ਇੱਕ ਦਿਨ ਦਾ 10 ਤੋਂ 15,000 ਰੁਪਇਆ ਕਮਾ ਲੈਂਦੇ ਆ ਪੂਰੇ ਪਰਿਵਾਰ ਤੋਂ। ਜਾਂ ਆਪਾਂ ਸਾਰੇ ਲੋਕ ਜਿੰਨੇ ਵੀ ਭੈਣ ਭਰਾ ਆ, ਪੰਜਾਬੀ ਆ, ਚਾਹੇ ਯੂਪੀ ਦੇ, ਚਾਹੇ ਹਰਿਆਣੇ ਦੇ, ਚਾਹੇ ਜਿੰਨੇ ਵੀ ਆ, ਜੇ ਆਪਾਂ ਉੱਥੇ ਜਾਣਾ ਬੰਦ ਕਰ ਦਈਏ ਤਾਂ ਉੱਥੇ ਉਹਨਾਂ ਦੇ ਕੀ ਇਫੈਕਟ ਪਊਗਾ ਬਾਈ ਤੁਹਾਡੇ ਹਿਸਾਬ ਨਾਲ ਜੀ?
ਹਾਂਜੀ, ਉਹਨਾਂ ਦੀਆਂ ਦੁਕਾਨਦਾਰੀਆਂ ਹੀ ਆਪਣੇ ਕਰਕੇ ਆ ਜੀ, ਦੁਕਾਨਦਾਰੀਆਂ ਉਹਨਾਂ ਦੀਆਂ ਸਾਰੀਆਂ ਬੰਦ ਹੋ ਜਾਣਗੀਆਂ, ਭੁੱਖੇ ਮਰਨਗੇ, ਪੱਥਰ ਹੀ ਆ ਉੱਥੇ, ਕੀ ਕਰਨ।
ਹੂੰ
ਉਹਨਾਂ ਦੇ ਬੰਦੇ ਤਾਂ ਇੱਧਰ ਕੰਮ ਕਰਨ ਆਉਂਦੇ ਆ ਪੰਜਾਬ 'ਚ, ਅਸੀਂ ਤਾਂ ਕਿਤੇ ਉਹਨਾਂ ਨੂੰ ਕੁਛ ਆਖਿਆ ਨੀਗਾ।
ਜੀ ਜੀ।
ਤੇ ਇਹ ਚਾਹੀਦਾ ਸਰਕਾਰ ਨੂੰ ਇਹ ਜੀ, ਤੇ ਉਹਨਾਂ ਦੇ ਲੋਕਾਂ ਨੂੰ ਵੀ ਚਾਹੀਦਾ ਇਹ।
ਤੁਹਾਡੀਆਂ ਗੱਡੀਆਂ ਦਾ ਬਾਈ ਕਿੰਨਾ ਨੁਕਸਾਨ ਹੋਇਆ? ਕਿੰਨੀਆਂ ਗੱਡੀਆਂ ਦੀ ਤੁਹਾਡੀ ਭੰਨ ਤੋੜ ਹੋਈ ਹੈ ਜੀ?
ਪੰਜ ਗੱਡੀਆਂ ਸੀ ਆਪਣੀਆਂ ਜੀ,
ਤੁਹਾਡੇ ਡਰਾਈਵਰ ਜਿਹੜੇ ਉੱਥੇ ਫਸ ਗਏ, ਹੁਣ ਫਸੇ ਹੋਏ ਆ?
ਦੋ ਦੋ ਦਾ ਤਾਂ ਹਲੇ ਪਤਾ ਹੀ ਨਹੀਂ ਲੱਗਿਆ ਜੀ, ਬਸ ਆਈਂ ਸੱਟਾਂ ਸੁੱਟਾਂ ਵੱਜੀਆਂ, ਸਾਰੇ ਜਾਨ ਬਚਾ ਕੇ ਮਸਾਂ ਆਏ ਆ।
ਕਿੰਨੇ ਡਰਾਈਵਰ ਗਏ ਸੀ ਬਾਈ ਤੁਹਾਡੇ ਟੋਟਲ?
ਆਪਣੇ ਪੰਜ ਡਰਾਈਵਰ ਸੀਗੇ ਜੀ।
ਪੰਜ ਡਰਾਈਵਰ ਸੀ ਬਾਈ ਇਹਨਾਂ ਦੇ, ਪੰਜਾਂ ਦੇ ਵਿੱਚੋਂ ਦੋ ਡਰਾਈਵਰ ਹਜੇ ਲਾਪਤਾ ਤੇ ਤਿੰਨ ਡਰਾਈਵਰ ਉਹਨਾਂ ਨੂੰ ਮਿਲ ਚੁੱਕੇ ਆ ਤੇ ਇਹਨਾਂ ਦੀਆਂ ਪੰਜਾਂ ਦੀਆਂ ਪੰਜੇ ਗੱਡੀਆਂ ਉੱਥੇ ਫਸ ਚੁੱਕੀਆਂ। ਇਹ ਜਿਹੜੀ ਬਾਈ ਗੱਡੀ ਮਰੂਤੀ ਲੈ ਗਏ ਸੀਗੇ, ਇਹ ਗੱਡੀ ਸੇਫ ਆ ਗਈ ਆ। ਤੁਸੀਂ ਦੇਖੋ ਵੀ ਜਿਹੜੇ ਰੋੜੇ ਮਾਰੇ ਹੋਏ ਆ, ਆਹ ਰੋੜੇ ਬਾਈ ਬਾਹਰ ਸੁੱਟ ਦਿਓ। ਆਹ ਦੇਖੋ ਜੀ, ਬਹੁਤ ਘਿਨਾਉਣੀ ਹਰਕਤ ਹੋਈ ਹੈ ਇਹ। ਜੇ ਬਾਈ ਨਾ ਭੱਜ ਕੇ ਉਹਦੀ ਜਾਨ ਬਚਾਉਂਦਾ ਇੱਥੇ ਕੀ ਹੈਗਾ ਆਪਣਾ, ਇਹਨਾਂ ਥੋੜਾ ਸਾਈਡ ਤੇ ਕਰ ਦਿਓ ਬਾਈ, ਸਾਈਡ ਤੇ ਕਰ ਦਿਓ। ਆ ਬੜਾ ਸਾਈਡ ਤੇ ਕਰ ਦਿਓ ਰੋੜੇ ਜਨਾਬ। ਕੋਈ ਨਹੀਂ, ਤੁਸੀਂ ਇੱਧਰ ਆਓ ਜੀ, ਆਪੇ ਕਰ ਦੇਣਗੇ। ਜੇ ਇਹ ਢਾਬੇ ਤੇ ਨਾ ਰੁਕਦੇ ਬਾਈ, ਪੰਜਾਬੀ ਢਾਬੇ ਵਾਲਾ ਸਾਡਾ ਭਰਾ ਹੈ, ਇਹਨਾਂ ਕੋਲ ਜਾ ਕੇ ਨਾ ਖੜਦੇ ਤਾਂ ਮੈਨੂੰ ਲੱਗਦਾ ਵੀ ਇਹਨਾਂ ਦਾ ਨੁਕਸਾਨ ਬਹੁਤ ਵੱਡਾ ਹੋਣਾ ਸੀਗਾ। ਆ ਥੋੜੀ ਬਾਈ ਨਾਲ ਵੀ ਗੱਲਬਾਤ ਕਰਾਉਂਦੇ ਆ। ਇਹਨਾਂ ਬੰਦਿਆਂ ਕਰਕੇ ਆਪਣੇ ਜਿਹੜੇ ਲੋਕ ਆ, ਪੰਜਾਬੀ ਆ, ਡਰਾਈਵਰ ਆ, ਸੇਫ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਬਾਈ? ਬਾਈ ਪੰਜਾਬ ਦੇ ਵੀਰਾਂ ਨਾਲ ਟਰੱਕ ਵਾਲੇ ਤੁਹਾਡੇ ਕੋਲ ਖੜਦੇ ਆ ਕੇ ਨਾ, ਥੋੜਾ ਵਧੀਆ ਨਾਂ ਹੈ, ਤੁਸੀਂ ਚੰਗੀ ਸੇਵਾ ਕਰਦੇ ਹੋ, ਚੰਗਾ ਰੋਟੀ ਪਾਣੀ ਬਣਾਉਂਦੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂ।
ਹਿਮਾਚਲ 'ਚ ਧੱਕਾ ਹੋ ਰਿਹਾ ਬਾਈ, ਜੇ ਤੁਸੀਂ ਅੱਜ ਨਾ ਹੁੰਦੇ ਤਾਂ ਮੈਨੂੰ ਲੱਗਦਾ ਵੀ ਅੱਜ ਬਾਈ ਦੀ ਜਾਨ ਚਲੀ ਜਾਂਦੀ ਅੱਜ। ਕੀ ਕਹਿਣਾ ਚਾਹੁੰਦੇ ਹੋ ਬਾਈ, ਜਿਹੜੇ ਹਿਮਾਚਲ 'ਚ ਆਪਣੇ ਪੰਜਾਬੀਆਂ ਨਾਲ ਕੁੱਟਮਾਰ ਹੋ ਰਹੀ ਹੈ ਡਰਾਈਵਰਾਂ ਨਾਲ?
ਹਾਂਜੀ ਹਾਂ। ਇਹ ਬਹੁਤ ਮਾੜਾ ਕੰਮ ਆ ਜੀ ਇਹਨਾਂ ਦਾ।
ਤੇ ਡਰਾਈਵਰਾਂ ਨੂੰ ਇੱਕ ਹੋਣਾ ਪੈਣਾ ਬਾਈ।
ਇਹ ਲੁੱਟ ਖੋਹ ਕਰਦੇ ਤੇ ਬੰਦੇ।
ਹਾਂ, ਇਹ ਬਾਈ ਕਹਿੰਦੇ ਵੀ ਲੁੱਟਾਂ ਖੋਹਾਂ ਕਰਕੇ ਸਾਰਾ ਕੁਝ ਹੁੰਦਾ। ਇਹ ਪੰਜਾਬੀ ਹੈ ਬਾਈ, ਅੱਜ ਤੱਕ ਇਹਨਾਂ ਨੇ ਕਿਸੇ ਵੀ ਡਰਾਈਵਰ ਨੂੰ, ਚਾਹੇ ਗੱਡੀਆਂ ਵਾਲਾ ਚਾਹੇ ਟਰੱਕ ਵਾਲਾ, ਆਰਾਮ ਨਾਲ ਆ ਕੇ ਸੌਂ ਜਾਂਦੇ, ਅਸੀਂ ਵੀ ਸੌਂਦੇ ਇਹਨਾਂ ਕੋਲੇ। ਕਦੇ ਵੀ ਇਹਨਾਂ ਦਾ ਬਾਈ ਇਹਨੇ ਇਹੋ ਜਿਹਾ ਨੁਕਸਾਨ ਨਹੀਂ ਕੀਤਾ, ਕਿਉਂਕਿ ਪੰਜਾਬੀ ਪੰਜਾਬੀ ਹੈ।
ਹਾਂਜੀ ਹਾਂ। ਹਾਂਜੀ।
ਆਪਦੀ ਚਾਹੇ ਰੋਟੀ ਘੱਟ ਖਾ ਲੈਣ, ਵੀ ਕਿਸੇ ਨਾਲ ਧੱਕਾ ਨਹੀਂ ਕਰਦੇ। ਇਹ ਜੇ ਬਾਈ ਨਾ ਹੁੰਦੇ ਤਾਂ ਇੱਥੇ ਇਹਨਾਂ ਦਾ ਜੇ ਨੁਕਸਾਨ ਹੋ ਜਾਣਾ ਸੀਗਾ। ਬਹਿ ਜਾਓ, ਬਹਿ ਜਾਓ ਯਾਰ, ਬਹਿ ਜਾਓ।
ਹਾਂਜੀ ਬਾਈ।
ਹਾਂ, ਸੋ ਇਹਨਾਂ ਨੂੰ ਚਾਹ ਪਾਣੀ ਪਿਆਉਣਗੇ ਬਾਈ ਹੁਣ। ਤੇ ਇਹਨਾਂ ਦਾ ਐਡਰੈਸ ਵਗੈਰਾ ਲਿਖੋ ਸਰ ਜੀ, ਜੋ ਵੀ ਇਹਨਾਂ ਦਾ ਐਡਰੈਸ ਵਗੈਰਾ ਤੁਸੀਂ ਕਰੋ। ਤੇ ਇਹਨਾਂ ਦੇ ਘਰੇ
ਠੰਡਾ ਵੀ ਮੁੰਡੇ ਦੇ।
ਆਹ ਦੇਖੋ ਜੀ, ਆਹ ਸਰ ਪੰਜਾਬ ਦੇ ਹਾਲਾਤ ਹੋ ਚੁੱਕੇ ਬਾਈ। ਤੇ ਡਰਾਈਵਰ ਨਾਲ ਸ਼ਰੇਆਮ ਗੁੰਡਾਗਰਦੀ ਹੋਈ ਆ। ਉਹ ਸਾਹਮਣੇ ਗੱਡੀ ਹੈ, ਗੱਡੀ ਤੁਸੀਂ ਦੇਖ ਰਹੇ ਹੋ, ਗੱਡੀ ਦੇ ਵਿੱਚ ਰੋੜੇ ਮਾਰੇ ਗਏ ਹੈ। ਜੇ ਡਰਾਈਵਰ ਨਾ ਹੁੰਦਾ ਤਾਂ ਹੋ ਸਕਦਾ ਵੀ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਣਾ ਸੀਗਾ। ਇਹਨਾਂ ਦੀ ਫੋਨ ਤੇ ਗੱਲ ਕਰਵਾ ਦਿਓ ਘਰੇ ਇੱਕ ਵਾਰੀ, ਹਨਾ।
ਹਾਂਜੀ, ਐਂ ਕਰਦੇ।
ਹੈਲੋ
ਸੋ ਦੋਸਤੋ, ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ, ਅੱਗ ਵਾਂਗੂ ਫੈਲਾ ਦਿਓ ਵੀਡੀਓ ਨੂੰ, ਪਤਾ ਲੱਗ ਜੇ ਲੋਕਾਂ ਨੂੰ ਵੀ ਪੰਜਾਬੀਆਂ ਦਾ ਕਿੰਨਾ ਕੁ ਏਕਾ ਹੈ।
ਜਸਵੰਤ, ਜਸਵੰਤ ਪੁੱਤ, ਹਾਂ ਹਾਂ, ਸਹੀ ਆ ਖਬਰ, ਤੁਸੀਂ ਸਹੀ ਦੇਖੀ ਆ। ਠੀਕ ਆ, ਠੀਕ ਆ ਜੀ। ਆਪਣੇ ਪੰਜਾਬ ਪੁਲਿਸ ਦੇ ਮੁਲਾਜ਼ਮ ਆ ਗਏ ਸੀਗੇ। ਠੀਕ ਆ, ਹਾਂ, ਫਿਕਰ ਨਾ ਕਰੋ, ਕੋਈ ਗੱਲ ਨਹੀਂ। ਹਾਂ, ਠੀਕ ਆ।
ਦੱਸ ਦਿਓ ਵੀ ਕਿਹੜੇ ਢਾਬੇ ਤੇ ਵੱਡੇ ਬਾਈ, ਹਨਾ, ਪੰਜਾਬੀ ਢਾਬਾ ਕਹਿ ਦਿਓ।
ਪੰਜਾਬੀ ਢਾਬਾ ਗਾ, ਬੈਠੇ ਹਾਂ। ਕੋਈ ਨਹੀਂ, ਕੋਈ ਨਹੀਂ ਪੁੱਤ, ਫਿਕਰ ਨਾ ਕਰੋ। ਹਾਂ ਹਾਂ, ਆ ਕਰੋਗਾ।
ਮੇਰੇ ਨਾਲ ਕਰਾ ਦਿਓ ਗੱਲ ਇੱਕ ਮਿੰਟ ਮਾੜੀ ਜਿਹੀ। ਹੈਲੋ, ਹਾਂਜੀ ਹਾਂਜੀ, ਅਸੀਂ ਪੱਤਰਕਾਰ ਸਾਹਿਬ, ਮੈਂ ਪੱਤਰਕਾਰ ਬੋਲਦਾ ਵੀਰੇ ਮੈਂ। ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਇੱਥੇ ਆਪਣੇ ਪੰਜਾਬੀ ਢਾਬੇ ਤੇ ਹੈ ਤੇ ਉਹਨਾਂ ਕੋਲ ਤੁਸੀਂ ਆਪਣਾ ਆਓ ਤੇ ਬਾਈ ਜੀ ਜਮਾਂ ਸੇਫ ਹੈ, ਕੋਈ ਚੱਕਰ ਨਹੀਂ, ਗੱਡੀ ਵੀ ਸੇਫ ਹੈ, ਇਹ ਵੀ ਜਮਾਂ ਸੇਫ ਹੈ।
ਹਾਂ, ਅੱਗੇ ਵੀ ਜਾਂਦੇ ਜੀ। ਅੱਗੇ ਵੀ ਜਾਂਦੇ ਨਾ? ਬਸ ਆ ਲੱਫੜ ਕਰਕੇ ਖੁੱਲਾ ਪਿਆ ਹੈ, ਮੈਨੂੰ ਲੱਗਦਾ ਕੋਈ ਸ਼ਰਾਰਤੀ ਅਨਸਰ ਹੋਣਗੇ।
ਡਰਨ ਵਾਲੀ ਬਾਈ ਕੋਈ ਚੱਕਰ ਵਾਲੀ ਕੋਈ ਗੱਲ ਹੀ ਨਹੀਂ। ਹਾਂ, ਕੋਈ ਚੱਕਰ ਨਹੀਂ, ਜਮਾਂ ਬਿਲਕੁਲ ਸੇਫ ਆ। ਹਾਂ ਹਾਂ, ਠੀਕ ਹੈ ਬੇਟਾ, ਠੀਕ ਹੈ।
ਕੋਈ ਨਾ।
ਆਹ ਗੱਲ ਕਰ ਲਓ, ਆਹ ਲਓ ਜੀ, ਗੱਲ ਕਰ ਲਓ, ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਇੱਕ ਵਾਰੀ।
ਹੈਲੋ,
ਦੋਸਤੋ, ਜਿਹੜਾ ਫੋਨ ਤੇ ਗੱਲ ਕਰ ਰਹੇ ਆ, ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਆ, ਇਹਨਾਂ ਦੇ ਫੋਨ ਤੇ ਗੱਲ ਕਰਵਾ ਰਹੇ ਆ ਤੇ ਇਹ ਇੱਕ ਇਹਨਾਂ ਦਾ ਬਹੁਤਾ ਵੱਡਾ ਬਣਾ ਹੈ।
ਹਾਂ ਪੁੱਤ। ਨਹੀਂ ਨਹੀਂ, ਸਾਰੇ ਸਾਰੇ ਹਿਮਾਚਲੀਏ ਮਾੜੇ ਨਹੀਂ ਗੇ, ਕੁਝ ਬੰਦੇ ਹੈਗੇ ਆ ਸ਼ਰਾਰਤੀ ਅਨਸਰ ਹੁੰਦੇ ਆ ਹਰ ਇੱਕ ਦੇਸ਼ 'ਚ, ਹਰ ਇੱਕ ਥਾਂ ਤੇ। ਹਾਂਜੀ, ਉਹ ਸਾਰੇ ਵਧੀਆ ਗੇ ਪਰ। ਹਾਂ, ਠੀਕ ਹੈ, ਠੀਕ ਹੈ ਪੁੱਤ। ਹਾਂ।
ਠੀਕ, ਹਾਂ ਠੀਕ, ਬੇਫਿਕਰ ਰਹੋ, ਬੇਫਿਕਰ ਰਹੋ। ਹਾਂ ਹਾਂ, ਠੀਕ।
ਲਓ ਵੀ, ਇਹ ਤਾਂ ਬਾਈ ਜਿਹੜੇ ਹਾਲਾਤ ਹੈ, ਬਾਈ ਕਹਿੰਦੇ ਵੀ ਸਾਰੇ ਹਿਮਾਚਲੀ ਇਹੋ ਜਿਹੇ ਨਹੀਂ, ਸਾਰੇ ਤਾਂ ਹੈ ਨਹੀਂ ਬਾਈ ਇਹੋ ਜਿਹੇ ਕਿ ਸਾਰੇ ਇੱਕੋ ਜਿਹੇ ਆ?
ਨਹੀਂ ਜੀ, ਸਾਰੇ ਇੱਕੋ ਜਿਹੇ ਨਹੀਂ, ਇਹ ਵਿੱਚ ਕੋਈ ਬੰਦੇ ਹੁੰਦੇ ਆ, ਸਾਰੇ ਜਗ੍ਹਾ ਤੇ ਵੀ ਇਹੋ ਜਿਹੇ ਹੁੰਦੇ ਆ, ਸ਼ਰਾਰਤੀ ਅਨਸਰ ਹੁੰਦੇ ਆ ਜੀ।
ਜੀ, ਠੀਕ ਹੈ ਜੀ।
ਜਿੱਥੇ ਚੰਗੇ ਆ ਉੱਥੇ ਮਾੜੇ ਵੀ ਆ ਜੀ।
ਹੂੰ ਹੂੰ
ਠੀਕ ਹੈ ਜੀ, ਸਾਰਿਆਂ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਕੁਝ ਬੰਦੇ ਹੈਗੇ ਆ ਜਿਹੜੇ ਐਂ ਲੁੱਟਾਂ ਖੋਹਾਂ ਕਰਦੇ ਆ।
ਹੂੰ ਹੂੰ। ਲਓ ਜੀ, ਇਹ ਬਾਈ ਸਾਡੀ ਸੀ ਵੀਡੀਓ, ਖੜੇ ਹੋ ਜਾਓ ਬਾਈ। ਇਹ ਸਾਡੇ ਲਾਲੀ ਬਰਾੜ, ਇਹਨੂੰ ਤੁਸੀਂ ਆਉਣ ਵਾਲੇ ਸਮੇਂ 'ਚ ਗਾਣਿਆਂ 'ਚ ਵੀ ਦੇਖੋਗੇ ਬਾਈ ਨੂੰ, ਲਾਹ ਵੀਰੇ ਦੇ ਗਾਣੇ 'ਚ ਆ ਰਿਹਾ ਹੈ। ਸਾਡਾ ਭਰਾ ਆਪਣੇ ਪਹਿਲੇ ਬੋਲ ਤੇ ਆਪਣੇ ਨਾਲ ਕੰਮ ਕਰਾਉਣ ਦਾ ਆਰਟਿਸਟ ਹੈ ਵਧੀਆ ਬਾਈ। ਇਹ ਆਪਣਾ ਭਾਣਜਾ ਰਮਾਨ ਬਰਾੜ, ਦੋਨੇ ਬਰਾੜ ਇਕੱਠੇ ਹੋ ਗਏ, ਤੀਜਾ ਬਰਾੜ ਮੈਂ ਆਪ ਹਾਂ ਜੀ ਤੁਸੀਂ ਪਿੱਛੇ ਕੈਮਰੇ ਦੀ। ਇਹ ਬਾਈ ਅਸੀਂ ਜਿਹੜੀਆਂ ਵੀਡੀਓ ਬਣਾਈਆਂ ਇਹ ਦਿੱਤੀਆਂ ਲੋਕਾਂ ਨੂੰ ਸਮਾਜ ਨੂੰ ਸੇਧ ਦੇਣ ਵਾਸਤੇ। ਤੇ ਇਹ ਸਾਡਾ ਬਾਈ ਹੈ ਬਹੁਤ ਪਿਆਰਾ, ਤੇ ਬਾਈ ਦਾ ਢਾਬਾ ਹੈ ਇੱਥੇ ਗੋਂਦਿਆਂ ਨੇ ਛੋਟੇ ਭੱਠੇ ਕੋਲੇ। ਬਾਈ ਨਾਂ ਬੋਲ ਦਿਓ ਆਪਣਾ।
ਜੀਤ ਸਿੰਘ।
ਜੀਤ ਸਿੰਘ ਬਾਈ ਹੈ। ਕਿਸੇ ਵੀ ਵੀਰ ਨੇ ਰੋਟੀ ਪਾਣੀ, ਚਾਹ ਪਾਣੀ, ਕਿਸੇ ਡਰਾਈਵਰ ਵੀਰ ਨੇ ਇੱਥੇ ਰੁਕਣਾ ਹੈ, ਸੇਫਟੀ ਹੈ, ਨਾਲ ਪਿੰਡ ਲੱਗਦੇ ਆ, ਕੋਈ ਡਰਨ ਵਾਲੀ ਗੱਲ ਨਹੀਂ। ਤੇ ਇਹ ਅਸੀਂ ਇਹ ਦਿਖਾਇਆ ਵੀ ਜਿਹੜੇ ਡਰਾਈਵਰ ਵੀਰ ਹੈ ਉਹ ਪੰਜਾਬੀਆਂ ਦੇ ਕੋਲੇ ਰਹਿ ਕੇ ਖੁਸ਼ ਹੈ, ਕਿਉਂਕਿ ਪੰਜਾਬੀ ਧੱਕਾ ਨਹੀਂ ਕਰਦੇ, ਕੋਈ ਲੁੱਟਮਾਰ ਨਹੀਂ ਕਰਦੇ। ਤੇ ਜਿਹੜੇ ਆਪਣੇ ਬਾਈ ਹੈਗੇ ਹੋਰ ਸਟੇਟਾਂ ਵਾਲੇ ਆ, ਉਹ ਡਰਾਈਵਰਾਂ ਨਾਲ ਗੁੰਡਾਗਰਦੀ, ਧੱਕਾ ਮੁੱਕੀ ਕਰਦੇ ਆ। ਪਰ ਇਹ ਬਾਈ ਨੇ ਇੱਕ ਮਿਸਾਲ ਕਾਇਮ ਕੀਤੀ ਹੈ, ਜੇ ਬਾਈ ਨਾ ਹੁੰਦੇ ਤਾਂ ਅੱਜ ਇਹਨਾਂ ਦਾ ਨੁਕਸਾਨ ਹੋ ਸਕਦਾ ਸੀਗਾ। ਇਹ ਸਾਡੀ ਫਿਲਮ ਹੈ, ਫਿਲਮ ਦਾ ਅਸੀਂ ਸੁਨੇਹਾ ਦਿੱਤਾ ਗਿਆ ਲੋਕਾਂ ਨੂੰ ਵੀ ਬਾਈ ਹਿਮਾਚਲ ਜਾਣ ਤੋਂ ਪਹਿਲਾਂ ਉੱਥੇ ਇੱਕ ਵਾਰੀ ਜ਼ਰੂਰ ਆਪਦਾ ਸੇਫਟੀ ਨਾਲ ਜਾਓ, ਪਤਾ ਕਰੋ ਵੀ ਉੱਥੇ ਕੋਈ ਗੁੰਡਾਗਰਦੀ ਜਾਂ ਕੋਈ ਇਹੋ ਜਿਹਾ ਕੰਮ ਕਰਦਾ ਨਹੀਂ ਹੋ ਰਿਹਾ। ਕਿਉਂਕਿ ਬਾਈ ਨੇ ਦੱਸਤਾ ਵੀ ਜਿਹੜੇ ਹਿਮਾਚਲ ਦੇ ਵਿੱਚ ਆ, ਸਾਰੇ ਇੱਕੋ ਜਿਹੇ ਨਹੀਂ, ਚੰਗੇ ਲੋਕ ਵੀ ਹੈਗੇ ਉੱਥੇ, ਹਨਾ।
ਚੰਗੇ ਲੋਕ ਵੀ ਹੈਗੇ ਆ।
ਵੀ ਅਸੀਂ ਇਹ ਨਹੀਂ ਕਹਿੰਦੇ ਵੀ ਹਿਮਾਚਲ ਸਾਰੇ ਮਾੜੇ ਆ, ਕੁਛ ਸ਼ਰਾਰਤੀ ਅਨਸਰ ਹੈ, ਹੋ ਸਕਦਾ ਵੀ ਉਹਨਾਂ ਨੂੰ ਛੱਡਿਆ ਹੋਵੇ ਮਾਹੌਲ ਖਰਾਬ ਕਰਨ ਵਾਸਤੇ। ਸੋ ਬਾਈ ਇਹ ਵੀਡੀਓ ਨੂੰ ਪੂਰੀ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਜਿਹੜੇ ਲੋਕ ਬਕਵਾਸ ਕਰਦੇ ਆ ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਬਦਮਾਸ਼ ਨਾ ਬਣਿਆ ਕਰੋ। ਅਸੀਂ ਵੀ ਤੁਹਾਡੇ ਭੈਣ ਭਰਾਵਾਂ ਵਰਗੇ ਆ, ਤੁਹਾਡੇ ਆਪਦਾ ਪਰਿਵਾਰਕ ਮੈਂਬਰ ਹੈ। ਜਦੋਂ ਤੁਸੀਂ ਗਾਲਾਂ ਕੱਢਦੇ ਹੋ ਸਾਡੇ ਮਨ ਨੂੰ ਠੇਸ ਪਹੁੰਚਦੀ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ। ਆਉਣ ਵਾਲੇ ਸਮੇਂ 'ਚ ਤੁਸੀਂ ਸਾਡੇ ਨਾਲ ਚੈਨਲ ਤੇ ਵਧੀਆ ਨਵੇਂ ਨਵੇਂ ਕੰਟੈਂਟ ਦੇਖੋਗੇ। ਇਹ ਆਪਣੇ ਆਰਟਿਸਟ ਹੈ ਜੀ। ਸਤਿ ਸ਼੍ਰੀ ਅਕਾਲ, ਮੇਰੇ ਤੇ ਮੇਰੀ ਟੀਮ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਧੰਨਵਾਦ। ਕਰ ਦਿਓ ਵੀਡੀਓ ਨੂੰ ਸ਼ੇਅਰ। Thank you.